ਨਮਸਕਾਰ, will TV ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਉਸ ਮੰਦਭਾਗੀ ਖਬਰ ਦੀ ਜੋ ਉੱਤਰਾਖੰਡ ਦੇ ਚਮੋਲੀ ਤੋਂ ਸਾਹਮਣੇ ਆਈ ਹੈ। ਦਰਅਸਲ ਬਦਰੀਨਾਥ ਨੂੰ ਜਾਣ ਵਾਲਾ ਰਸਤਾ ਜਿਹੜਾ ਬਣਾਇਆ ਜਾ ਰਿਹਾ ਸੀ ਔਰ ਬਦਰੀਨਾਥ ਉੱਤਰਾਖੰਡ ਦੇ ਵਿੱਚ ਜਦੋਂ ਤੁਸੀਂ ਚੀਨ ਵਾਲੇ ਰਸਤੇ ਦੇ ਉੱਤੋਂ ਤੁਸੀਂ ਦੇਖੋ, ਜੇ ਚੀਨ ਦਾ ਜਿਹੜਾ ਚੀਨ ਨੂੰ ਲੱਗਦਾ, ਸਰਹੱਦ ਦੇ ਨਾਲ ਲੱਗਦਾ ਸਾਡਾ ਆਖਰੀ ਪਿੰਡ ਹੈ ਮਾਨਾ, ਉਸ ਪਿੰਡ ਦਾ ਨਾਮ ਹੈ। ਉਹਦੇ ਕੋਲ BRO ਦੇ ਵੱਲੋਂ, ਬਾਰਡਰ ਸਿਕਿਉਰਿਟੀ ਆਰਗੇਨਾਈਜੇਸ਼ਨ ਦੇ ਵੱਲੋਂ ਇੱਕ ਸੜਕ ਦਾ ਨਿਰਮਾਣ ਕੀਤਾ ਜਾ ਰਿਹਾ ਸੀ ਔਰ ਉਸ ਦਰਮਿਆਨ ਇੱਕ ਬਰਫ਼ ਦਾ ਜਿਹੜਾ ਪਹਾੜ ਹੈ ਉਹ ਉਹਨਾਂ ਕਰਮਚਾਰੀਆਂ ਦੇ ਉੱਪਰ ਡਿੱਗਦਾ ਹੈ, ਜਿਸ ਦੇ ਥੱਲੇ ਆਉਣ ਦੇ ਨਾਲ 57 ਜਿਹੜੇ ਕਰਮਚਾਰੀ ਸੀ ਉਸ ਬਰਫ਼ ਦੇ ਪਹਾੜ ਥੱਲੇ ਦੱਬੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਫਿਲਹਾਲ ਤੱਕ ਜਦੋਂ ਤੱਕ ਅਸੀਂ ਤੁਹਾਨੂੰ ਖਬਰ ਦੱਸ ਰਹੇ ਹਾਂ ਉਦੋਂ ਤੱਕ ਸਿਰਫ 10 ਮਜ਼ਦੂਰਾਂ ਨੂੰ, 10 ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾ ਸਕਿਆ ਔਰ 47 ਦੇ ਕਰੀਬ ਲੋਕ ਅਜੇ ਵੀ ਉਸ ਬਰਫ਼ ਦੇ ਪਹਾੜ ਥੱਲੇ ਦੱਬੇ ਹੋਏ ਨੇ। ਸੋ ਉਹਨਾਂ ਨੂੰ ਕੱਢਣ ਦੇ ਲਈ ਮੁਸ਼ੱਕਤ ਜਿਹੜੀ ਹੈ ਲਗਾਤਾਰ BRO ਦੇ ਵੱਲੋਂ ਕੀਤੀ ਜਾ ਰਹੀ ਹੈ। ITBP ਦੇ ਬਹੁਤ ਸਾਰੇ ਜਵਾਨ ਉੱਥੇ ਤਾਇਨਾਤ ਕੀਤੇ ਗਏ ਨੇ ਔਰ ਉਹਨਾਂ ਦੇ ਵੱਲੋਂ ਉਹਨਾਂ ਲੋਕਾਂ ਨੂੰ ਉੱਥੋਂ ਬਾਹਰ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਉੱਤਰਾਖੰਡ ਦੇ CM Pushkar Singh Dhami ਹੁਣਾਂ ਦੇ ਵੱਲੋਂ ਵੀ ਇੱਕ X ਦੇ ਉੱਪਰ ਪੋਸਟ ਪਾ ਕੇ ਇਹਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬੜੀ ਮੰਦਭਾਗੀ ਘਟਨਾ ਅੱਜ ਵਾਪਰੀ ਹੈ ਔਰ ਸਾਡੇ ਪ੍ਰਸ਼ਾਸਨ ਦੇ ਵੱਲੋਂ, ITBP ਦੇ ਵੱਲੋਂ ਔਰ ਜਿਹੜੀ BRO ਦੀ ਟੀਮ ਹੈ ਉਹਨਾਂ ਦੇ ਵੱਲੋਂ ਪੂਰੀ ਮੁਸ਼ੱਕਤ ਕੀਤੀ ਜਾ ਰਹੀ ਹੈ। ਫੌਜ ਨੂੰ ਵੀ ਉੱਥੇ ਲਗਾ ਦਿੱਤਾ ਗਿਆ ਤਾਂ ਕਿ ਜਲਦ ਤੋਂ ਜਲਦ ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾ ਸਕੇ। ਪਰ ਬਰਫ਼ਬਾਰੀ ਵੀ ਕੁਝ ਇਲਾਕੇ ਦੇ ਵਿੱਚ ਹੋ ਰਹੀ ਹੈ, ਜਿਸ ਦੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਉੱਥੋਂ ਉਹ ਲੋਕਾਂ ਨੂੰ ਕੱਢਣ ਦੇ ਲਈ ਹੋ ਰਿਹਾ। ਪਰ ਅਸੀਂ ਕਾਮਨਾ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸਹੀ ਹਾਲਤ ਦੇ ਵਿੱਚ ਉੱਥੋਂ ਕੱਢ ਲਿਆ ਜਾਵੇ। ਸੋ ਇੱਕ ਮੰਦਭਾਗੀ ਖਬਰ ਜਿਹੜੀ ਹੈ ਅੱਜ ਉੱਤਰਾਖੰਡ ਤੋਂ ਇਹ ਸਾਹਮਣੇ ਆਈ ਹੈ। ਦੂਸਰੇ ਪਾਸੇ ਅੱਜ ਇੱਕ ਹੋਰ ਹਾਈ ਲੈਵਲ ਮੀਟਿੰਗ ਜਿਹੜੀ ਹੈ CM Bhagwant Mann ਹੋਣਾਂ ਦੇ ਵੱਲੋਂ ਔਰ ਉਸ ਕੈਬਨਿਟ ਸਬ ਕਮੇਟੀ ਦੇ ਵੱਲੋਂ ਕੀਤੀ ਗਈ ਹੈ, ਜਿਹੜੀ ਬੀਤੇ ਕੱਲ੍ਹ ਹੀ ਪੰਜ ਕੈਬਨਿਟ ਮੰਤਰੀਆਂ ਦੀ ਇੱਕ ਸਬ ਕਮੇਟੀ ਬਣਾਈ ਗਈ ਸੀ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ। ਮਤਲਬ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਔਰ ਸਰਕਾਰ, ਉਹਨਾਂ ਨੇ ਕਿਹਾ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਸਾਇਲੈਂਟ ਮੋਡ ਦੇ ਵਿੱਚ ਕੰਮ ਕਰਦੀ ਹੋਈ ਨਜ਼ਰ ਆ ਰਹੀ ਸੀ ਔਰ ਉਸ ਦੇ ਦਰਮਿਆਨ ਹੀ ਕੱਲ੍ਹ ਇੱਕ ਸਬ ਕਮੇਟੀ ਬਣਾਈ ਗਈ ਹੈ ਕੈਬਨਿਟ ਮਿਨਿਸਟਰਾਂ ਦੀ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਸਾਰੀ ਜਿਹੜੀ ਸਬ ਕਮੇਟੀ ਹੈ, ਚੇਅਰਮੈਨ ਬਣਾਇਆ ਗਿਆ ਹਰਪਾਲ ਸਿੰਘ ਚੀਮਾ ਹੋਣਾਂ ਨੂੰ, ਕਿ ਇਹ ਸਬ ਕਮੇਟੀ ਜਿਹੜੀ ਹੈ ਸਾਰੀ ਮੋਨੀਟਰਿੰਗ ਕਰੇਗੀ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਉੱਤੇ ਕੰਮ ਕਰੇਗੀ। ਸੋ ਉਸੇ ਦੇ ਅੱਜ ਅਗਲੇ ਪੜਾਅ ਦੇ ਵਿੱਚ ਇੱਕ ਹਾਈ ਲੈਵਲ ਮੀਟਿੰਗ ਜਿਹੜੀ ਹੈ CM Bhagwant Mann ਹੋਣਾਂ ਦੀ ਅਗਵਾਈ ਦੇ ਵਿੱਚ ਅੱਜ ਚੰਡੀਗੜ੍ਹ ਦੇ ਵਿੱਚ ਹੋਈ ਹੈ ਔਰ ਉਸ ਬੈਠਕ ਦੇ ਵਿੱਚ ਪੰਜਾਬ ਦੇ ਸਾਰੇ DC ਸ਼ਾਮਲ ਹੋਏ, SSP ਸ਼ਾਮਲ ਹੋਏ, ਪੁਲਿਸ ਕਮਿਸ਼ਨਰ ਸ਼ਾਮਲ ਹੋਏ। ਮਤਲਬ ਵੱਡੀ ਜਿਹੜੀ ਉਹ ਬਾਡੀ ਜਿਹੜੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਕਹਿ ਲਓ, ਚਾਹੇ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਕਹੋ, ਸਾਰੇ ਅਧਿਕਾਰੀ, ਮੁੱਖ ਸਕੱਤਰ ਉੱਥੇ ਮੌਜੂਦ ਰਹੇ, ਡੀਜੀਪੀ ਗੌਰਵ ਯਾਦਵ ਉੱਥੇ ਮੌਜੂਦ ਰਹੇ। ਹਾਈ ਲੈਵਲ ਬੈਠਕ ਹੋਈ ਹੈ। ਕੈਬਨਿਟ ਸਬ ਕਮੇਟੀ ਦੇ ਵੀ ਪੰਜ ਮੈਂਬਰ ਉੱਥੇ ਪਹੁੰਚੇ ਔਰ ਸੀਐਮ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇਹ ਬੈਠਕ ਹੋਈ। ਇਸ ਬੈਠਕ ਦੇ ਵਿੱਚ ਵੱਡੇ ਵੱਡੇ ਫੈਸਲੇ ਕੀਤੇ ਗਏ ਨੇ ਔਰ ਸੀਐਮ ਭਗਵੰਤ ਮਾਨ ਉਹਨਾਂ ਦੇ ਵੱਲੋਂ ਸਾਫ਼ ਹਦਾਇਤ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਚੇਨ ਨੂੰ ਤੋੜਨ ਦੇ ਲਈ ਹੁਣ ਸਾਰੇ ਅਧਿਕਾਰੀਆਂ ਨੂੰ ਇਹ ਖਾਸ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਟੀਚਾ ਜਿਹੜਾ ਮਿੱਥਿਆ ਸਰਕਾਰ ਦੇ ਵੱਲੋਂ 3 ਮਹੀਨਿਆਂ ਦਾ, ਕਿ 3 ਮਹੀਨੇ ਦੇ ਵਿੱਚੋਂ ਵਿੱਚੋਂ ਪੰਜਾਬ ਦੇ ਅੰਦਰੋਂ ਸਾਰਾ ਨਸ਼ਾ ਜਿਹੜਾ ਉਹ ਖਤਮ ਕਰਨਾ ਹੈ। ਔਰ ਇਸ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਹਰਪਾਲ ਸਿੰਘ ਚੀਮਾ ਔਰ ਅਮਨ ਅਰੋੜਾ ਹੁਣਾਂ ਦੇ ਵੱਲੋਂ। ਉਹਨਾਂ ਨੇ ਵੱਡੇ ਵੱਡੇ ਇਲਜ਼ਾਮ ਲਗਾਏ। ਅਮਨ ਅਰੋੜਾ ਹੁਣਾਂ ਦੇ ਵੱਲੋਂ ਦੱਸਿਆ ਗਿਆ ਕਿ 3 ਮਹੀਨੇ ਦੇ ਵਿੱਚ ਤਾਂ ਨਸ਼ਾ ਖਤਮ ਕਰਨਾ। ਉਹਨਾਂ ਨੇ ਨਾਲ ਦੱਸਿਆ ਕਿ 6500 ਦੇ ਕਰੀਬ ਨਸ਼ਾ ਤਸਕਰ ਪਿਛਲੇ 3 ਸਾਲਾਂ ਦੇ ਵਿੱਚ ਉਹਨਾਂ ਨੇ ਆਪਣੇ ਸਰਕਾਰ ਦੇ ਜੋ ਸਾਇਲੈਂਟ ਮੋਡ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਉਹ ਕਹਿ ਰਹੇ ਕੰਮ ਕਰ ਰਹੇ ਸੀ ਅਸੀਂ, 6500 ਦੇ ਕਰੀਬ ਨਸ਼ਾ ਤਸਕਰ ਉਹ ਕਹਿੰਦੇ ਅਸੀਂ ਕਾਬੂ ਕੀਤੇ ਔਰ 30,000 FIR ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਵੱਲੋਂ ਕੀਤੀਆਂ ਗਈਆਂ ਨੇ ਔਰ ਤਸਕਰਾਂ ਦੀ 612 ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਅਟੈਚ ਕੀਤਾ ਹੈ। ਉਹਨਾਂ ਦੀਆਂ FIR ਜਿਹੜੀਆਂ ਹੋਈਆਂ ਨੇ ਉਹਨਾਂ ਦੇ ਨਾਲ ਉਹਨਾਂ ਨੂੰ ਅਟੈਚ ਕੀਤਾ ਔਰ ਉਹਨਾਂ ਦੇ ਉੱਪਰ ਹੀ ਹੁਣ ਬੁਲਡੋਜ਼ਰ, ਜਿਹੜੇ ਅਸੀਂ ਸਵੇਰੇ ਵੀ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਲੁਧਿਆਣੇ ਦੇ ਵਿੱਚ ਘਰ ਦੇ ਉੱਪਰ ਬੁਲਡੋਜ਼ਰ ਚੱਲਿਆ, ਰੋਪੜ ਚੱਲਿਆ, ਪਟਿਆਲੇ ਚੱਲਿਆ। ਸੋ ਕਈ ਇਲਾਕਿਆਂ ਦੇ ਵਿੱਚ ਹੋਰ ਕਾਰਵਾਈਆਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਇਹਨਾਂ ਲੋਕਾਂ ਦੇ ਉੱਪਰ ਇਹਨਾਂ ਨੂੰ ਨੱਥ ਪਾਉਣ ਦੇ ਲਈ ਇਹਨਾਂ ਦੀਆਂ ਪ੍ਰਾਪਰਟੀਆਂ ਨੂੰ ਪਹਿਲਾਂ ਅਟੈਚ ਕੀਤਾ ਜਾ ਰਿਹਾ ਸੀ, ਹੁਣ ਉਹਨਾਂ ਦੇ ਉੱਪਰ ਬੁਲਡੋਜ਼ਰ ਇਸ ਕਰਕੇ ਚਲਾਇਆ ਜਾ ਰਿਹਾ ਤਾਂ ਕਿ ਬਾਕੀ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੱਕ ਇਹ ਮੈਸੇਜ ਸਿੱਧੇ ਤਰੀਕੇ ਨਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਨਸ਼ਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਰ ਇਹ ਜੋ ਕਾਰਵਾਈਆਂ ਇਸ ਟਾਈਮ ਦੇ ਉੱਪਰ ਚੱਲ ਰਹੀਆਂ ਨੇ, ਜੰਗੀ ਪੱਧਰੀ ਇਹਨੂੰ ਕਾਰਵਾਈਆਂ ਆਪਾਂ ਜੇ ਅਸੀਂ ਕਿਸੇ ਮੀਡੀਆ ਦੀ ਭਾਸ਼ਾ ਦੇ ਵਿੱਚ ਕਹੀਏ, ਜੰਗੀ ਪੱਧਰੀ ਇੱਕ ਪ੍ਰੋਗਰਾਮ ਜਿਹੜਾ ਹੁਣ ਸਰਕਾਰ ਦੇ ਵੱਲੋਂ ਵਿੱਢਿਆ ਗਿਆ। ਪਰ ਕਹਿੰਦੇ ਕਿ ਦੇਰ ਆਏ ਦਰੁਸਤ ਆਏ। ਜੇ ਹੁਣ ਵੀ ਅਗਲੇ 3 ਮਹੀਨਿਆਂ ਦੇ ਵਿੱਚ ਪੰਜਾਬ ਸਰਕਾਰ ਇਸੀ ਮੁਹਿੰਮ ਦੇ ਤਹਿਤ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਤੇ ਸ਼ਾਇਦ 2027 ਦੇ ਵਿੱਚ ਆਮ ਆਦਮੀ ਪਾਰਟੀ ਇੱਕ ਵੱਡੇ ਪੱਧਰ ਦੇ ਉੱਤੇ ਫਿਰ ਤੋਂ ਉੱਭਰ ਕੇ ਆ ਸਕਦੀ ਹੈ, ਜਿਸ ਤਰੀਕੇ ਦੇ ਨਾਲ 2022 ਦੇ ਵਿੱਚ ਕਾਰਗੁਜ਼ਾਰੀ ਉਹਨਾਂ ਦੀ ਦੇਖਦਿਆਂ, ਉਹਨਾਂ ਦੇ ਪਿਛਲੇ ਪ੍ਰੋਟੈਸਟ ਦੇਖਦਿਆਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਹੋਏਗਾ। ਸੋ ਅਮਨ ਅਰੋੜਾ ਉਹਨਾਂ ਦੇ ਵੱਲੋਂ ਇੱਕ ਇਲਜ਼ਾਮ ਲਗਾਇਆ ਗਿਆ, ਉਹਨਾਂ ਨੇ ਅੰਕੜੇ ਦੱਸੇ। ਉਹ ਕਹਿੰਦੇ ਕਿ 2007 ਦੇ ਵਿੱਚ ਸਿੰਥੈਟਿਕ ਡਰੱਗ ਜਾਂ ਫਿਰ ਜਿਹਨੂੰ ਚਿੱਟਾ ਕਹਿੰਦੇ, ਉਹ ਪੰਜਾਬ ਦੇ ਵਿੱਚ ਲੋਕਾਂ ਨੂੰ ਨਹੀਂ ਸੀ ਪਤਾ ਇਹਦੇ ਬਾਰੇ। ਪਰ 2007 ਦੇ ਵਿੱਚ ਕਾਂਗਰਸ ਦੀ ਸਰਕਾਰ ਆਂਦੀ, 2007 ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਆਈ, ਉਹਨਾਂ ਨੇ 2002 ਦਾ ਵੀ ਜ਼ਿਕਰ ਕੀਤਾ ਕਿ ਤੋਂ ਪਹਿਲਾਂ 2002 ਤੋਂ 2007 ਤੱਕ ਕਾਂਗਰਸ ਦੀ ਸਰਕਾਰ ਰਹੀ, ਉਦੋਂ ਨਸ਼ਾ ਨਹੀਂ ਸੀ। 2007 ਤੋਂ ਲੈ ਕੇ 2017 ਤੱਕ ਭਾਜਪਾ ਤੇ ਅਕਾਲੀ ਦਲ ਦੀ ਸਰਕਾਰ ਰਹੀ ਹੈ। ਉਹ ਕਹਿੰਦੇ ਉਹਨਾਂ ਦਰਮਿਆਨ, ਉਹਨਾਂ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ ਉਹ ਆਇਆ। ਫਿਰ 2017 ਤੋਂ ਲੈ ਕੇ 2022 ਤੱਕ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਦਰਮਿਆਨ ਨਸ਼ਾ ਜਿਹੜਾ ਹੋਰ ਵਧਿਆ ਪੰਜਾਬ ਦੇ ਵਿੱਚ। ਮਤਲਬ ਕਿ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਨੂੰ ਸ਼ਹਿ ਮਿਲੀ, ਉਹਨਾਂ ਦੇ ਉੱਤੇ ਪਰਚੇ ਹੁੰਦੇ ਜ਼ਰੂਰ ਸੀ, ਪਰ ਫਿਰ ਕਿਸੇ ਨਾ ਕਿਸੇ ਸਰਕਾਰੀ ਅਹੁਦੇ ਤੇ ਬੈਠੇ ਵਿਅਕਤੀ ਨੂੰ ਕੋਈ ਨਾ ਕੋਈ ਮੰਤਰੀ, ਸੰਤਰੀ, ਵਿਧਾਇਕ ਕਿਸੇ ਦੇ ਵੱਲੋਂ ਕਹਿ ਕੇ ਉਹਨਾਂ ਪਰਚਿਆਂ ਨੂੰ ਰੱਦ ਕਰਵਾ ਦਿੱਤਾ ਜਾਂਦਾ ਸੀ, ਉਹਨਾਂ ਬੰਦਿਆਂ ਨੂੰ ਛੱਡ ਦਿੱਤਾ ਜਾਂਦਾ ਸੀ। ਇਸ ਨਸ਼ੇ ਨੂੰ ਪ੍ਰੋਤਸਾਹਨ ਮਿਲਿਆ। ਉਹ ਕਹਿੰਦੇ ਉਹਨਾਂ ਸਮਿਆਂ ਦੇ ਵਿੱਚ ਨਸ਼ਾ ਵਧਿਆ, ਪਰ ਉਹਨਾਂ ਨੇ ਫਿਰ ਆਪਣੀ ਸਰਕਾਰ ਦੇ 3 ਸਾਲ ਦਾ ਜਿਹੜਾ ਸਮਾਂ ਉਹਦੇ ਵਿੱਚ ਉਹਨਾਂ ਨੇ ਗਿਣਾਇਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਕਾਰਵਾਈਆਂ ਜਿਹੜੀਆਂ ਕਰ ਰਹੇ ਹਾਂ। ਔਰ ਹਰਪਾਲ ਚੀਮਾ ਹੁਣਾਂ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਇਹ ਕਹਿ ਦਿੱਤਾ ਗਿਆ, ਉਹ ਕਹਿੰਦੇ ਜਾਂ ਤਾਂ ਤੁਸੀਂ ਨਸ਼ਾ ਵੇਚਣਾ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ, ਦੋ ਕੰਮ ਹੋਣਗੇ, ਇਸ ਤੋਂ ਇਲਾਵਾ ਹੁਣ ਕੁਝ ਨਹੀਂ ਹੋਇਆ। ਚਾਹੇ ਉਹ ਕਹਿੰਦੇ ਕੋਈ ਮੰਤਰੀ ਹੋਏ, ਸੰਤਰੀ ਹੋਏ, ਸਾਬਕਾ ਕੋਈ ਵੱਡਾ ਅਧਿਕਾਰੀ ਰਿਹਾ ਹੋਵੇ, ਚਾਹੇ ਪੁਲਿਸ ਦਾ ਅਧਿਕਾਰੀ ਰਿਹਾ ਹੋਵੇ, ਕਾਰਵਾਈਆਂ ਸਭ ਤੇ ਹੋਣਗੀਆਂ, ਅਪੀਲ ਕਿਸੇ ਦੀ ਨਹੀਂ ਸੁਣੀ ਜਾਣੀ। ਜੇ ਕੋਈ ਹੁਣ ਵੀ ਨਸ਼ਾ ਛੱਡਣਾ ਚਾਹੁੰਦਾ ਹੈ, ਨਸ਼ਾ ਵੇਚਣਾ ਛੱਡਣਾ ਚਾਹੁੰਦਾ ਤਾਂ ਠੀਕ ਹੈ, ਅਦਰਵਾਈਜ਼ ਨਸ਼ਾ ਵੇਚਣਾ ਤੁਸੀਂ ਨਹੀਂ ਛੱਡ ਸਕਦੇ ਤੇ ਤੁਸੀਂ ਪੰਜਾਬ ਛੱਡ ਦਿਓ। ਕਾਰਵਾਈਆਂ ਹੁਣ ਵੱਡੇ ਪੱਧਰ ਤੇ ਪੰਜਾਬ ਪੁਲਿਸ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕੀਤੀਆਂ ਜਾਣਗੀਆਂ। ਪਰ ਉਮੀਦ ਕਰਦੇ ਨੇ ਪੰਜਾਬ ਦੇ ਲੋਕ, ਔਰ ਇਹ ਮੰਗ ਵੀ ਕਰਦੇ ਸੀ ਕਿਉਂਕਿ ਆਮ ਆਦਮੀ ਪਾਰਟੀ ਇਹ ਵਾਅਦਾ ਕਰਕੇ ਆਈ ਸੀ ਸੱਤਾ ਦੇ ਵਿੱਚ ਕਿ ਸਾਡੇ ਆਉਂਦਿਆਂ ਹੀ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਆਂਗੇ। ਸੋ ਹੁਣ ਨਸ਼ਾ ਅਗਲੇ 3 ਮਹੀਨਿਆਂ ਦੇ ਵਿੱਚ, ਕਿਉਂਕਿ ਪਹਿਲਾਂ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਕੇਜਰੀਵਾਲ ਸਾਹਿਬ ਉਹਨਾਂ ਨੇ ਕਿਹਾ ਸੀ ਕਿ 4 ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ। ਫਿਰ ਉਸ ਤੋਂ ਬਾਅਦ ਭਗਵੰਤ ਮਾਨ ਹੁਣਾਂ ਦੇ ਵੱਲੋਂ, ਜੇ ਤੁਹਾਨੂੰ ਪਿਛਲੇ ਸਾਲ ਦੇ ਉਹਨਾਂ ਦੇ ਬਿਆਨ ਯਾਦ ਹੋਣ ਤੇ ਉਹਨਾਂ ਨੇ ਕਿਹਾ ਸੀ ਕਿ ਪਿਛਲੇ 2024 15 ਅਗਸਤ ਨੂੰ, 15 ਅਗਸਤ ਤੱਕ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਜਾਏਗਾ। ਪਰ ਅੱਜ ਵੀ ਵੱਡੀਆਂ ਵੱਡੀਆਂ ਕੈਬਨਿਟ ਸਬ ਕਮੇਟੀਆਂ ਜੇ ਬਣਾਉਣੀਆਂ ਪੈ ਰਹੀਆਂ ਨੇ। ਅੰਕੜੇ ਜ਼ਰੂਰ ਉਹਨਾਂ ਨੇ ਦੱਸੇ ਕਿ ਅਸੀਂ ਕਾਰਵਾਈਆਂ ਕਰ ਰਹੇ ਹਾਂ ਔਰ ਲੋਕਾਂ ਦੇ ਉੱਤੇ ਨੱਥ ਪਾ ਰਹੇ ਹਾਂ ਨਸ਼ਾ ਤਸਕਰਾਂ ਦੇ ਉੱਪਰ, ਪਰ ਨਸ਼ਾ ਖਤਮ ਕਰਨ ਦੀ ਗੱਲ ਹੋਈ ਸੀ। ਪਰ ਹੁਣ ਵੀ ਜੇ 3 ਮਹੀਨੇ ਦਾ ਸਮਾਂ ਜੇ ਸਰਕਾਰ ਕਹਿੰਦੀ ਹੈ ਵੀ 3 ਮਹੀਨਿਆਂ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤਾਂ ਵੀ ਇੱਕ ਪੰਜਾਬ ਦੇ ਲਈ ਚੰਗੀ ਖਬਰ ਇਸ ਨੂੰ ਮੰਨਿਆ ਜਾ ਸਕਦਾ ਹੈ। ਔਰ ਸਿੱਧੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਲੋਕਾਂ ਦੀ ਇਨਵੋਲਵਮੈਂਟ ਵੀ ਮੰਗੀ ਹੈ ਵੀ ਤੁਸੀਂ ਵੀ ਸਾਨੂੰ ਇਸ ਚੀਜ਼ ਤੋਂ ਜਾਣੂ ਕਰਾਓ ਕਿ ਤੁਹਾਡੇ ਆਲੇ ਦੁਆਲੇ ਜੇ ਕੋਈ ਨਸ਼ਾ ਤਸਕਰ ਹੈ ਤੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਏਗੀ। ਪਰ ਹੁਣ ਲੋਕਾਂ ਦੇ ਨਾਲ ਨਾਲ ਸਰਕਾਰ ਕਿਸ ਤਰੀਕੇ ਦਾ ਕੰਮ ਆਉਣ ਵਾਲੇ ਟਾਈਮ 'ਚ ਕਰਦੀ ਉਹ ਦੇਖਣਾ ਹੋਏਗਾ, ਪਰ ਹੁਕਮ ਜਿਹੜੇ ਬੜੇ ਸਖਤ ਜਾਰੀ ਕਰ ਦਿੱਤੇ ਗਏ। ਇੱਕ ਅੱਜ NRI ਮੰਤਰੀ ਨੇ, NRI ਵਿਭਾਗ ਨੂੰ ਦੇਖਦੇ ਨੇ ਔਰ NRI ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਜਾਂ ਪੰਜਾਬ ਦੇ ਵਿੱਚ ਜਦੋਂ ਆਉਂਦੇ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਨੇ, ਔਰ ਉਹਨਾਂ ਦੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਡਿਪੋਰਟ ਹੋ ਕੇ ਲੋਕ ਪੰਜਾਬੀ ਖਾਸ ਕਰਕੇ ਜੋ ਪੰਜਾਬ ਉਤਰੇ, ਉਹਨਾਂ ਨੂੰ ਲੈ ਕੇ FIRs ਕੀਤੀਆਂ ਜਾ ਰਹੀਆਂ ਸੀ, ਕਿਉਂਕਿ ਹਾਈ ਕੋਰਟ ਦੇ ਵੱਲੋਂ ਵੀ ਇਹ ਸਰਕਾਰ ਨੂੰ ਕਿਹਾ ਗਿਆ ਸੀ ਕਿ ਪੰਜਾਬ ਸਰਕਾਰ ਇਹਨਾਂ ਜਿਹੜੇ ਟਰੈਵਲ ਏਜੰਟ ਨੇ, ਫਰਜ਼ੀ ਜਾਂ ਜਾਅਲੀ ਟਰੈਵਲ ਏਜੰਟ ਨੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈਆਂ ਕਰੇ। ਸੋ ਉਹਦੇ ਉਹਦੇ ਉੱਪਰ ਹੀ ਹੁਕਮਾਂ ਨੂੰ ਮੰਨਦੇ ਹੋਏ ਔਰ ਪੰਜਾਬ ਸਰਕਾਰ ਨੇ ਆਪ ਵੀ ਕਿਹਾ ਸੀ ਕਿ ਅਸੀਂ ਟਰੈਵਲ ਏਜੰਟਾਂ ਦੇ ਉੱਪਰ ਕਾਰਵਾਈ ਕਰਨ ਲਈ ਤਿਆਰ ਹਾਂ। ਮੰਤਰੀ ਧਾਲੀਵਾਲ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ 1274 ਏਜੰਟਾਂ ਦੇ ਦਫ਼ਤਰਾਂ ਨੂੰ ਖੰਗਾਲਿਆ। ਮਤਲਬ ਪ੍ਰਸ਼ਾਸਨ ਗਿਆ, ਪੁਲਿਸ ਗਈ, ਉੱਥੇ ਉਹਨਾਂ ਦੇ ਦਫ਼ਤਰਾਂ ਦੀ ਜਾਂਚ ਕੀਤੀ, ਉਹਨਾਂ ਦੇ ਕਾਗਜ਼ਾਂ ਦੀ ਜਾਂਚ ਕੀਤੀ, ਜਿਹਦੇ ਵਿੱਚੋਂ 24 ਟਰੈਵਲ ਏਜੰਟਾਂ ਦੇ ਖਿਲਾਫ ਉਹ ਕਹਿੰਦੇ ਅਸੀਂ ਜਿਹੜੀ ਹੈ FIR ਦਰਜ ਕੀਤੀ ਹੈ ਔਰ 7 ਨੂੰ ਗ੍ਰਿਫਤਾਰ ਕੀਤਾ ਹੈ, ਜੋ ਅੱਜ ਮੰਤਰੀ ਧਾਲੀਵਾਲ ਹੁਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਦਾ ਖੁਲਾਸਾ ਕੀਤਾ। ਔਰ ਕਹਿੰਦੇ ਜਿਹੜੇ ਲੋਕ ਡਿਪੋਰਟ ਹੋ ਕੇ ਆਏ ਨੇ, ਕੁਛ ਨੇ ਸਾਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਕਿਹੜੇ ਟਰੈਵਲ ਏਜੰਟ ਸੀ, ਉਹਨਾਂ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ, ਗ੍ਰਿਫਤਾਰ ਹੋ ਰਹੇ ਨੇ ਔਰ ਕੁਛ ਹਲੇ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਕਈ ਟਰੈਵਲ ਏਜੰਟਾਂ ਨੇ ਉਹਨਾਂ ਲੋਕਾਂ ਨੂੰ ਜਿਹੜੇ ਡਿਪੋਰਟ ਹੋਏ ਨੇ ਉਹਨਾਂ ਨੂੰ ਇਹ ਵਾਅਦੇ ਵੀ ਕੀਤੇ ਹੋਏ ਕਿ ਤੁਹਾਨੂੰ ਮਹੀਨੇ ਦੇ ਵਿੱਚ ਜਾਂ 2 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਪੈਸੇ ਤੁਹਾਡੇ ਮੋੜ ਦਿਆਂਗੇ ਜਿਹੜੇ ਅਸੀਂ ਤੁਹਾਡੇ ਤੋਂ ਉਸ ਟਾਈਮ ਲਏ ਸੀ, ਤਾਂ ਕਿ ਉਹ ਕਾਰਵਾਈ ਤੋਂ ਡਰਦੇ ਨੇ ਲੋਕ। ਸੋ ਜਿਹੜੇ ਵੀ ਲੋਕ ਡਿਪੋਰਟ ਹੋ ਕੇ ਆਏ ਨੇ, ਜੇ ਉਹ ਜਾ ਕੇ ਕੁਲਦੀਪ ਸਿੰਘ ਧਾਲੀਵਾਲ ਹੁਣਾਂ ਨੂੰ ਜਾਂ ਪੰਜਾਬ ਸਰਕਾਰ ਤੱਕ ਇਹ ਗੱਲ ਪਹੁੰਚਾਉਣਗੇ ਕਿ ਇਸ ਏਜੰਟ ਨੇ, ਫਲਾਨੇ ਏਜੰਟ ਨੇ ਸਾਡੇ ਨਾਲ ਧੱਕਾ ਕੀਤਾ ਹੈ, ਸਾਡੇ ਨਾਲ ਧਰੋਹ ਕੀਤਾ ਹੈ, ਤੇ ਉਹਨਾਂ ਦੇ ਉੱਪਰ ਵੀ ਕਾਰਵਾਈਆਂ ਹੋਣਗੀਆਂ। ਪਰ ਪੰਜਾਬ ਸਰਕਾਰ ਦੇ ਵੱਲੋਂ ਹੁਣ ਕਾਰਵਾਈਆਂ ਟਰੈਵਲ ਏਜੰਟਾਂ ਦੇ ਉੱਪਰ ਵੀ ਕੀਤੀਆਂ ਜਾ ਰਹੀਆਂ ਨੇ। ਔਰ ਇੱਕ ਬੀਤੇ ਕੱਲ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਡਿਪੋਰਟ ਕੀਤੇ ਗਏ ਲੋਕਾਂ ਦੇ ਨਾਲ ਤੁਸੀਂ ਹਮਦਰਦੀ ਨਾ ਜਤਾਓ, ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਗਾਨੇ ਮੁਲਕ 'ਚ ਜਾ ਕੇ ਬੈਠੇ ਸੀ, ਬਗਾਨਾ ਮੁਲਕ ਇਹਨਾਂ ਦੇ ਨਾਲ ਕਿਉਂਕਿ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ ਤੇ ਇਸ ਕਰਕੇ ਇਹਨਾਂ ਦੇ ਨਾਲ ਕੋਈ ਵੀ ਵਿਵਹਾਰ ਕਰੇ ਉਹਦੇ ਉੱਤੇ ਸਾਨੂੰ ਜ਼ਿਆਦਾ ਕਿੰਤੂ ਪਰੰਤੂ ਜਾਂ ਨਹੀਂ ਕਰਨਾ ਚਾਹੀਦਾ, ਜਾਂ ਇਹਨਾਂ ਲੋਕਾਂ ਦੇ ਉੱਤੇ ਸਾਨੂੰ ਜ਼ਿਆਦਾ ਤਰਸ ਨਹੀਂ ਕਰਨ ਦੀ ਲੋੜ, ਕਿਉਂਕਿ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਦੂਸਰੇ ਮੁਲਕਾਂ ਦੇ ਵਿੱਚ ਗਏ ਸੀ। ਸੋ ਮੰਤਰੀ ਧਾਲੀਵਾਲ ਨੇ ਅੱਜ ਉਹਨਾਂ ਦੇ ਉਸ ਬਿਆਨ ਦੀ ਵੀ ਨਿਖੇਧੀ ਕੀਤੀ। ਉਹ ਕਹਿੰਦੇ ਬਿਲਕੁਲ ਗਲਤ ਬਿਆਨ, ਐਸਾ ਨਹੀਂ ਹੋਣਾ ਚਾਹੀਦਾ, ਸਾਡੇ ਲੋਕ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਔਰ ਨਾਲ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ, ਮਤਲਬ ਪੰਜਾਬ ਸਰਕਾਰ, ਉਹਨਾਂ ਨੇ ਕਿਹਾ ਜਿਹੜੇ ਡਿਪੋਰਟ ਹੋ ਕੇ ਲੋਕ ਆਏ ਨੇ ਉਹਨਾਂ ਨੂੰ ਗਲ ਦੇ ਨਾਲ ਅਸੀਂ ਲਾਇਆ ਹੈ। ਔਰ ਉਹ ਕਹਿੰਦੇ ਕਿ ਮੈਂ ਵਿਦੇਸ਼ ਮੰਤਰਾਲੇ ਦੇ ਨਾਲ ਵੀ ਗੱਲਬਾਤ ਕਰਾਂਗਾ ਔਰ ਉਹਨਾਂ ਤੋਂ ਇਹ ਜਾਣਕਾਰੀ ਮੰਗਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੇ ਲੋਕ ਅਮਰੀਕਾ ਤੋਂ ਡਿਪੋਰਟ ਕਰਕੇ ਫਿਲਹਾਲ ਪਨਾਮਾ ਦੇ ਵਿੱਚ ਭੇਜੇ ਹੋਏ ਨੇ ਉਹ ਕਿੰਨੇ ਲੋਕ ਨੇ, ਉਹਨਾਂ ਦੇ ਵਿੱਚ ਪੰਜਾਬੀ ਕਿੰਨੇ ਨੇ, ਔਰ ਉਹਨਾਂ ਪੰਜਾਬੀਆਂ ਨੂੰ ਹਰੇਕ ਤਰੀਕੇ ਦੀ ਅਸੀਂ ਸਹੂਲਤ ਪਹੁੰਚਾਉਣ ਦੇ ਲਈ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੰਮ ਕਰਾਂਗੇ। ਸੋ ਇਹ ਅੱਜ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ। ਦੂਸਰੇ ਪਾਸੇ ਅੱਜ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਲਗਾਏ ਗਏ ਨੇ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ। ਉਹ ਅੱਜ ਪੰਜਾਬ ਆਏ, ਜਾਣੀ ਕਿ ਉਹਨਾਂ ਨੂੰ ਜਦੋਂ ਤੋਂ ਇੰਚਾਰਜ ਥਾਪਿਆ, ਅੱਜ ਪਹਿਲਾ ਦੌਰਾ ਉਹਨਾਂ ਦਾ ਪੰਜਾਬ ਦਾ ਹੈ। ਔਰ ਜਦੋਂ ਅੰਮ੍ਰਿਤਸਰ ਉਹ ਏਅਰਪੋਰਟ ਤੇ ਉਤਰਦੇ ਨੇ ਤੇ ਉਹਨਾਂ ਦਾ ਬੜਾ ਗ੍ਰੈਂਡ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਗਿਆ। ਉੱਥੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਮੌਜੂਦ ਰਹੇ, ਹੋਰ ਕਈ ਮੰਤਰੀ ਪ੍ਰਤਾਪ ਸਿੰਘ ਬਾਜਵਾ, ਹੋਰ ਕਈ ਉਹਨਾਂ ਦੇ ਪੰਜਾਬ ਪ੍ਰਧਾਨ ਮੌਜੂਦ ਰਹੇ ਔਰ ਸਾਬਕਾ ਮੰਤਰੀ ਵੀ ਮੌਜੂਦ ਰਹੇ। ਔਰ ਉਹਨਾਂ ਦੇ ਵੱਲੋਂ ਸਵਾਗਤ ਕੀਤਾ ਗਿਆ। ਨਾਲ ਹੀ ਕਈ ਥਾਵਾਂ ਦੇ ਉੱਤੇ ਰਾਹ ਦੇ ਵਿੱਚ, ਕਿਉਂਕਿ ਉਹ ਦਰਬਾਰ ਸਾਹਿਬ ਗਏ ਨਤਮਸਤਕ ਹੋਣ ਦੇ ਲਈ ਔਰ ਉਸ ਤੋਂ ਬਾਅਦ ਭਲਕੇ ਉਹਨਾਂ ਦੀਆਂ ਬੈਠਕਾਂ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਹੋਣਗੀਆਂ ਔਰ ਉਹ ਕਾਂਗਰਸ ਦੇ ਵੱਡੇ ਲੀਡਰਾਂ ਦੇ ਨਾਲ ਗੱਲਬਾਤ ਕਰਨਗੇ, ਮੀਟਿੰਗਾਂ ਕਰਨਗੇ, ਕਿਉਂਕਿ ਭੂਪੇਸ਼ ਬਘੇਲ 2027 ਚੋਣਾਂ ਦੇ ਲਈ ਪੰਜਾਬ ਦੇ ਵਿੱਚ ਆ ਚੁੱਕੇ ਨੇ ਔਰ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦਾ ਜਿਹੜਾ ਜੁੰਮਾ ਹੈ ਉਹਨਾਂ ਨੂੰ ਸੌਂਪਿਆ ਗਿਆ। ਔਰ ਭੂਪੇਸ਼ ਬਘੇਲ ਇੱਕ ਐਸੇ ਲੀਡਰ ਨੇ ਜਿਹੜੇ ਜ਼ਮੀਨ ਦੇ ਨਾਲ ਜੁੜੇ ਹੋਏ ਵਿਅਕਤੀ ਨੇ ਔਰ ਜਿਹੜੀ ਚੋਣਾਂ ਦੀ ਨੀਤੀ ਬਣਾਉਣ ਦੇ ਵਿੱਚ ਉਹਨਾਂ ਨੂੰ ਉਹਦੇ ਮਾਹਰ ਮੰਨਿਆ ਜਾਂਦਾ ਹੈ, ਕਿਉਂਕਿ ਛੱਤੀਸਗੜ੍ਹ ਦੇ ਵਿੱਚ ਉਹਨਾਂ ਨੇ ਚੰਗਾ ਆਪਣਾ ਕਾਰਜਕਾਲ ਜਿਹੜਾ ਦਿਖਾਇਆ ਸੀ ਔਰ ਕਈ ਸੂਬਿਆਂ ਦੇ ਵਿੱਚ ਉਹਨਾਂ ਨੂੰ ਐਜ਼ ਏ ਇੰਚਾਰਜ ਵੀ ਕਾਂਗਰਸ ਪਾਰਟੀ ਲਗਾਉਂਦੀ ਹੈ। ਸੋ ਇਸ ਵਾਰ ਉਹਨਾਂ ਦੀ ਡਿਊਟੀ ਲਗਾਈ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਉਹਨਾਂ ਦੇ ਲਈ 2027 ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਪੰਜਾਬ ਕਾਂਗਰਸ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ, ਇਹ ਦੇਖਣ ਵਾਲੀ ਗੱਲ ਰਹੇਗੀ। ਸਭ ਤੋਂ ਵੱਡੀ ਜਿਹੜੀ ਚੁਣੌਤੀ ਭੂਪੇਸ਼ ਬਘੇਲ ਦੇ ਲਈ ਰਹਿਣ ਵਾਲੀ ਹੈ, ਉਹ ਇਹ ਹੈ ਕਿ ਜਿੰਨੇ ਵੱਡੇ ਲੀਡਰ ਨੇ, ਸਾਰੇ ਲੀਡਰਾਂ ਦੇ ਕਾਂਗਰਸ ਪਾਰਟੀ ਦੇ ਵਿੱਚ ਆਪਦੇ ਆਪਦੇ ਧੜੇ ਨੇ। ਉਹ ਚਾਹੇ ਮੰਨਣ ਚਾਹੇ ਨਾ ਮੰਨਣ, ਪਰ ਜਿਹੜੇ ਗਰਾਊਂਡ ਤੇ ਕੰਮ ਕਰਨ ਵਾਲੇ ਉਹਨਾਂ ਦੇ ਵਰਕਰ ਨੇ, ਉਹ ਜ਼ਰੂਰ ਮੰਨਦੇ ਨੇ ਕਿ ਵਾਕਈ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਵੱਡੇ ਆਗੂ ਨੇ, ਉਹਨਾਂ ਦੇ ਆਪਸੀ ਜਿਹੜੇ ਧੜੇ ਨੇ, ਉਹਨਾਂ ਨੂੰ ਇੱਕ ਕਰਨਾ ਬੜਾ ਔਖਾ ਹੈ। ਨਵਜੋਤ ਸਿੰਘ ਸਿੱਧੂ ਹੋ ਗਏ, ਚਰਨਜੀਤ ਸਿੰਘ ਚੰਨੀ ਹੋ ਗਏ, ਪ੍ਰਤਾਪ ਬਾਜਵਾ ਹੋ ਗਏ, ਸੁਖਜਿੰਦਰ ਸਿੰਘ ਰੰਧਾਵਾ ਹੋ ਗਏ ਔਰ ਰਾਜਾ ਵੜਿੰਗ ਹੋ ਗਏ, ਇਹ ਸਾਰੇ ਐਸੇ ਆਗੂ ਨੇ ਜਿਨ੍ਹਾਂ ਦੇ ਆਪਦੇ ਆਪਦੇ ਧੜੇ ਵੀ ਨੇ। ਸੋ ਇਹਨਾਂ ਧੜਿਆਂ ਨੂੰ ਇੱਕ ਮੰਚ ਦੇ ਉੱਤੇ ਲਿਆਉਣ ਦੇ ਵਿੱਚ ਕੀ ਭੂਪੇਸ਼ ਬਘੇਲ ਕਾਮਯਾਬ ਹੋਣਗੇ ਜਾਂ ਨਹੀਂ, ਇਹ ਉਹਨਾਂ ਦੇ ਲਈ ਸਭ ਤੋਂ ਵੱਡੀ ਚੁਣੌਤੀ ਰਹੇਗੀ। ਔਰ ਸ਼ਾਇਦ ਇਸੇ ਦੇ ਲਈ ਉਹਨਾਂ ਦੀ ਡਿਊਟੀ ਜਿਹੜੀ ਆ 2 ਸਾਲ ਪਹਿਲਾਂ ਹੀ ਲਗਾ ਦਿੱਤੀ ਗਈ ਹੈ ਚੋਣਾਂ ਤੋਂ ਪਹਿਲਾਂ। ਔਰ 2 ਸਾਲ ਦੇ ਵਿੱਚ ਉਹ ਕਿਸ ਤਰੀਕੇ ਦੇ ਨਾਲ, ਕਿਉਂਕਿ ਕਾਂਗਰਸ ਪਾਰਟੀ ਸ਼ਾਇਦ ਇੱਕ ਇਹ ਐਸੀ, ਹਾਲਾਂਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਇੱਦਾਂ ਲੱਗਦਾ ਹੁੰਦਾ ਕਿ ਅਸੀਂ ਆਉਣ ਵਾਲੀਆਂ ਚੋਣਾਂ ਜਿਹੜੀਆਂ ਸੀ ਉਹ ਜਿੱਤਾਂਗੇ, ਪਰ ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਪਿਛਲੀਆਂ ਚਾਹੇ ਉਪ ਚੋਣਾਂ ਦੇ ਵਿੱਚ ਗੱਲ ਕਰੀਏ, ਬਾਈ ਇਲੈਕਸ਼ਨ ਦੀ ਗੱਲ ਕਰੀਏ, ਚਾਹੇ ਨਗਰ ਨਿਗਮ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਚਾਹੇ ਲੋਕ ਸਭਾ ਦੀ ਗੱਲ ਕਰੀਏ, ਹਰੇਕ ਇਲੈਕਸ਼ਨ ਦੇ ਵਿੱਚ ਗਰਾਊਂਡ ਦੇ ਉੱਪਰ ਵਧੀਆ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦੇ ਵੋਟ ਪਰਸੈਂਟੇਜ ਆ ਜਿਹੜੀ ਵਧੀ ਹੈ, ਸੀਟਾਂ ਵੀ ਉਹਨਾਂ ਨੇ ਕੱਢਣ ਦੀ ਜਿਹੜੀ ਕੋਸ਼ਿਸ਼ ਆ ਉਹ ਵੱਧ ਕੀਤੀ ਹੈ, ਕਿਉਂਕਿ ਲੋਕ ਸਭਾ ਦੇ ਵਿੱਚ 7 ਸੀਟਾਂ ਕੱਢਣ ਦੇ ਵਿੱਚ ਕਾਂਗਰਸ ਪਾਰਟੀ ਕਾਮਯਾਬ ਹੋਈ ਸੀ। ਸੋ ਇਸ ਦੇ ਕਰਕੇ ਕਾਂਗਰਸ ਨੂੰ ਸ਼ਾਇਦ ਲੱਗਦਾ ਕਿ 2027 ਦੇ ਵਿੱਚ ਸਾਡੀ ਸਰਕਾਰ ਬਣ ਸਕਦੀ ਹੈ ਜੇ ਸਾਡੇ ਸਾਰੇ ਲੀਡਰ ਜਿਹੜੇ ਇੱਕ ਮੰਚ ਤੇ ਆ ਜਾਣ। ਸੋ ਭੂਪੇਸ਼ ਬਘੇਲ ਇਹਨਾਂ ਸਾਰੇ ਲੀਡਰਾਂ ਨੂੰ ਇੱਕ ਮੰਚ ਤੇ ਲਿਆਉਣ ਦੇ ਵਿੱਚ ਕੀ ਕਾਮਯਾਬ ਹੋਣਗੇ ਔਰ ਕਾਂਗਰਸ ਪਾਰਟੀ ਦੇ ਅੰਦਰਲਾ ਜਿਹੜਾ ਕਲੇਸ਼ ਹਮੇਸ਼ਾ ਰਹਿੰਦਾ ਹੈ ਉਸ ਨੂੰ ਖਤਮ ਕਰਨ ਦੇ ਵਿੱਚ ਕਿੰਨਾ ਕੁ ਵੱਡਾ ਯੋਗਦਾਨ ਉਹਨਾਂ ਦਾ ਰਹਿੰਦਾ, ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ। ਪਰ ਭੂਪੇਸ਼ ਬਘੇਲ ਤੋਂ ਕਾਂਗਰਸ ਪਾਰਟੀ ਨੂੰ ਬੜੀਆਂ ਉਮੀਦਾਂ ਲੱਗਦੀਆਂ ਨੇ। ਸੋ ਅੱਜ ਉਹਨਾਂ ਦਾ ਗ੍ਰੈਂਡ ਸਵਾਗਤ ਜਿਹੜਾ ਉਹ ਅੱਜ ਪੰਜਾਬ ਪਹੁੰਚਣ ਤੇ ਕੀਤਾ ਗਿਆ। ਇੱਕ ਖਬਰ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਅੱਜ ਪਹੁੰਚੇ ਹੁਸ਼ਿਆਰਪੁਰ, ਕਿਉਂਕਿ ਹੁਸ਼ਿਆਰਪੁਰ ਪਿਛਲੇ ਦਿਨਾਂ ਦੇ ਵਿੱਚ ਬੜਾ ਸੁਰਖੀਆਂ ਦੇ ਵਿੱਚ ਰਿਹਾ ਹੈ, ਕਿਉਂਕਿ ਅੰਤਰਿਮ ਕਮੇਟੀ ਦੀ ਬੈਠਕ ਤੋਂ ਬਾਅਦ ਵੀ ਆਗੂ ਉੱਥੇ ਮਿਲਣ ਦੇ ਲਈ ਗਏ। ਉਹਨਾਂ ਨੂੰ ਕਈ ਅਕਾਲੀ ਆਗੂ ਮਿਲਣ ਦੇ ਲਈ ਪਹੁੰਚ ਰਹੇ ਨੇ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਰਹਿੰਦੇ ਨੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਦਾ ਆਪਦਾ ਘਰ ਹੈ। ਸੋ ਅੱਜ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਮਿਲਣ ਦੇ ਲਈ ਪਹੁੰਚੇ ਔਰ ਉਹਨਾਂ ਨੇ 1 ਘੰਟਾ ਬੰਦ ਕਮਰਾ ਬੈਠਕ ਹੋਈ ਹੈ। ਔਰ ਉਸ ਬੈਠਕ ਤੋਂ ਬਾਅਦ ਜਦੋਂ ਜਥੇਦਾਰ ਸਾਹਿਬ ਬਾਹਰ ਆਏ, ਮੀਡੀਆ ਅਦਾਰਿਆਂ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕਿਹਾ ਕਿ ਮਿਲਣ ਦੇ ਲਈ ਆਏ ਸੀ ਭਾਈ ਸਾਹਿਬ ਨੂੰ, ਔਰ ਉਹਨਾਂ ਨੇ ਕਿਹਾ ਕਿ ਇਹਨਾਂ ਵਰਗੇ ਚਿਹਰਿਆਂ ਦੀ, ਅੱਜ ਫਿਰ ਉਹਨਾਂ ਨੇ ਤਾਰੀਫ ਕੀਤੀ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਜਥੇਦਾਰ ਸਾਹਿਬ ਨੇ। ਉਹ ਕਹਿੰਦੇ ਕਿ ਐਸੇ ਚਿਹਰਿਆਂ ਦੀ ਪੰਥ ਨੂੰ ਬੜੀ ਲੋੜ ਹੈ, ਕੌਮ ਨੂੰ ਬੜੀ ਲੋੜ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਐਸੇ ਚਿਹਰੇ ਹੋਣੇ ਚਾਹੀਦੇ ਨੇ ਔਰ ਧਾਮੀ ਸਾਹਿਬ ਜਿਹੜੇ ਨੇ ਉਹ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਉਮੀਦ ਕਰਦੇ ਕਿ ਜਲਦੀ ਨਿਭਾਉਣੀਆਂ ਸ਼ੁਰੂ ਕਰ ਦੇਣਗੇ। ਸੋ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਕਿ ਤੁਸੀਂ ਆਓ ਔਰ ਆਪਣੀਆਂ ਡਿਊਟੀਆਂ, ਆਪਣੀ ਸੇਵਾ ਜਿਹੜੀ ਆ ਉਹ ਨਿਭਾਓ। ਹੁਣ ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ, ਪਰ ਜਦੋਂ ਜਥੇਦਾਰ ਸਾਹਿਬ, ਕਿਉਂਕਿ ਇਹ ਵਿਵਾਦ ਕਦੋਂ ਸ਼ੁਰੂ ਹੁੰਦਾ ਹੈ, ਇਹ ਵਿਵਾਦ ਜਿਹੜਾ ਅਸਤੀਫਾ ਆਉਂਦਾ ਹੈ ਹਰਜਿੰਦਰ ਸਿੰਘ ਧਾਮੀ ਦਾ, ਉਹ ਸਾਨੂੰ ਸਮਝਣ ਦੀ ਲੋੜ ਹੈ। ਚਾਹੇ ਅੰਤਰਿਮ ਕਮੇਟੀ ਗਈ ਸੀ, ਚਾਹੇ ਅਕਾਲੀ ਦਲ ਦੇ ਕਈ ਆਗੂ ਜਾ ਰਹੇ ਨੇ, ਉਹਨਾਂ ਦੇ ਜਾਣ ਦਾ ਐਡਾ ਮਤਲਬ ਨਹੀਂ ਹੈ ਜਿੱਡਾ ਜਥੇਦਾਰ ਸਾਹਿਬ ਦੇ ਜਾਣ ਦਾ ਮਤਲਬ ਹੈ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਜਦੋਂ ਅਸਤੀਫਾ ਦਿੱਤਾ ਸੀ ਤੇ ਜਥੇਦਾਰ ਸਾਹਿਬ ਦੀ ਉਸ ਪੋਸਟ ਦਾ ਹਵਾਲਾ ਦੇ ਕੇ ਹੀ ਉਹਨਾਂ ਨੇ ਅਸਤੀਫਾ ਦਿੱਤਾ ਸੀ ਕਿ ਜਥੇਦਾਰ ਸਾਹਿਬ ਨੇ ਕਿਹਾ ਹੈ ਕਿ ਜਿਹੜਾ ਵੀ ਉਹ ਅਸਤੀਫਾ ਜਿਹੜਾ ਹੈ ਉਹ ਲਿਆ ਗਿਆ ਭਾਈ ਸਾਹਿਬ ਦਾ, ਜਥੇਦਾਰ ਸਾਹਿਬ ਦਾ, ਯਾਨੀ ਹਰਪ੍ਰੀਤ ਸਿੰਘ ਹੁਣਾਂ ਦਾ, ਉਹ ਗਲਤ ਹੈ। ਸੋ ਉਸ ਤੋਂ ਬਾਅਦ ਹੀ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਅਸਤੀਫਾ ਜਿਹੜਾ ਦਿੱਤਾ ਗਿਆ ਸੀ। ਪਰ ਜਦੋਂ ਅੱਜ ਜਥੇਦਾਰ ਸਾਹਿਬ ਹੁਣਾਂ ਨੇ ਜਾ ਕੇ ਉਹ ਗੱਲ ਸਪਸ਼ਟ ਕੀਤੀ ਹੋਏਗੀ, ਬੰਦ ਕਮਰਾ ਬੈਠ ਕੇ ਜਿਹੜੀ ਬੈਠਕ ਹੋਈ ਹੈ, ਉਸ ਤੋਂ ਬਾਅਦ ਸ਼ਾਇਦ ਉਮੀਦ ਹੁਣ ਥੋੜੀ ਜਿਹੀ ਜਾਗ ਪਈ ਹੈ ਵੀ ਹਰਜਿੰਦਰ ਸਿੰਘ ਧਾਮੀ ਹੁਣੀ ਆਪਦੀ ਸੇਵਾ ਦੇ ਉੱਤੇ ਜਲਦ ਹੀ ਵਾਪਸ ਆ ਸਕਦੇ ਨੇ। ਹਾਲਾਂਕਿ ਨਾ ਹੀ ਜਥੇਦਾਰ ਸਾਹਿਬ ਨੇ ਐਸਾ ਬਾਹਰ ਆ ਕੇ ਕੋਈ ਬਿਆਨ ਦਿੱਤਾ ਔਰ ਹਰਜਿੰਦਰ ਸਿੰਘ ਧਾਮੀ ਹੁਣੀ ਤਾਂ ਪਿਛਲੇ ਕਾਫੀ ਸਮੇਂ ਤੋਂ ਮੀਡੀਆ ਦੇ ਸਾਹਮਣੇ ਆ ਕੇ ਕੋਈ ਸਵਾਲ ਜਵਾਬ ਕਰ ਹੀ ਨਹੀਂ ਰਹੇ ਔਰ ਕੋਈ ਵੀ ਜਵਾਬ ਨਹੀਂ ਦੇ ਰਹੇ। ਸੋ ਨਾ ਜਥੇਦਾਰ ਸਾਹਿਬ ਨੇ ਕਿਹਾ, ਨਾ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਕਿਹਾ, ਪਰ ਅੱਜ ਦੀ ਇਸ ਬੈਠਕ ਨੇ ਉਮੀਦ ਥੋੜੀ ਜਿਹੀ ਜ਼ਰੂਰ ਜਗਾਤੀ ਹੈ ਕਿ ਸ਼ਾਇਦ ਜਥੇਦਾਰ ਸਾਹਿਬ ਦੀ ਗੱਲ ਦੇ ਨਾਲ ਸਹਿਮਤ ਜ਼ਰੂਰ ਹੋ ਜਾਣ ਹਰਜਿੰਦਰ ਸਿੰਘ ਧਾਮੀ ਔਰ ਵਾਪਸ ਤੋਂ ਆਪਣੀਆਂ ਸੇਵਾਵਾਂ ਨਿਭਾਉਣ ਦੇ ਲਈ ਆ ਜਾਣ। ਪਰ ਆਉਣ ਵਾਲੇ ਟਾਈਮ ਦੇ ਵਿੱਚ, ਭਵਿੱਖ ਦੇ ਵਿੱਚ ਦੇਖਣਾ ਹੋਏਗਾ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦਾ ਆਉਣ ਵਾਲੇ ਟਾਈਮ ਤੇ ਕੀ ਰੁਖ ਰਹਿੰਦਾ। ਪਰ ਅੱਜ ਦੀ ਬੈਠਕ ਜਿਹੜੀ ਹੈ ਉਹਦੇ ਨਾਲ ਇੱਕ ਆਸ ਜ਼ਰੂਰ ਜਾਗ ਗਈ ਹੈ। ਦੂਸਰੇ ਪਾਸੇ ਕਾਂਗਰਸ ਪਾਰਟੀ ਦਾ ਜ਼ਿਕਰ ਕਰ ਰਹੇ ਸੀ ਕਿ ਉਹਨਾਂ ਦੇ ਆਗੂ ਪੰਜਾਬ ਦੇ ਵਿੱਚ ਇੰਚਾਰਜ ਆਏ ਨੇ ਔਰ ਕਾਂਗਰਸ ਪਾਰਟੀ ਹੁਣ ਅਗਰੈਸਿਵ ਹੋ ਕੇ ਪੰਜਾਬ ਦੇ ਵਿੱਚ ਕੰਮ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਬਠਿੰਡਾ ਦੇ 6 ਐਮਸੀ ਜਿਹੜੇ ਸੀ, ਪਿੱਛੇ ਉੱਥੇ ਮੇਅਰ ਦੀ ਇਲੈਕਸ਼ਨ ਹੋਈ ਹੈ ਬਠਿੰਡਾ ਦੇ ਵਿੱਚ, ਉਹਦੇ ਵਿੱਚੋਂ 6 ਐਮਸੀ ਆਪਣੇ ਸੀ ਜਿਨ੍ਹਾਂ ਨੂੰ ਪਾਰਟੀ ਦੇ ਵਿੱਚੋਂ 5 ਸਾਲ ਦੇ ਲਈ ਕੱਢ ਦਿੱਤਾ ਹੈ। ਦਰਅਸਲ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਤੇ ਕਾਂਗਰਸ ਪਾਰਟੀ ਦੇ ਅਨੁਸ਼ਾਸਨ ਕਮੇਟੀ, ਜਿਹੜੀ ਅਨੁਸ਼ਾਸਨੀ ਕਮੇਟੀ ਹੁੰਦੀ ਹੈ, ਉਹਦੇ ਚੇਅਰਮੈਨ ਨੇ ਅਵਤਾਰ ਹੈਨਰੀ ਜਲੰਧਰ ਤੋਂ, ਬੜੇ ਧਾਕੜ ਲੀਡਰ ਨੇ ਔਰ ਉਹਨਾਂ ਦੀ ਡਿਊਟੀ ਲਗਾਈ ਗਈ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਅਨੁਸ਼ਾਸਨ, ਕਿਉਂਕਿ ਕਾਂਗਰਸ ਪਾਰਟੀ ਦੀ ਸਭ ਤੋਂ ਵੱਡੀ ਮੁਸ਼ਕਲ ਹੀ ਇਹ ਰਹਿੰਦੀ ਹੈ ਕਿ ਅਨੁਸ਼ਾਸਨ ਦੇ ਵਿੱਚ ਨਹੀਂ ਆਗੂ ਰਹਿੰਦੇ, ਮੀਡੀਆ ਪਲੇਟਫਾਰਮ ਦੇ ਉੱਤੇ ਜਾ ਕੇ ਸਵਾਲ ਜਵਾਬ ਕਰਦੇ ਨੇ, ਪਾਰਟੀ ਦੇ ਵਿੱਚ ਬੈਠ ਕੇ ਸਵਾਲ ਜਵਾਬ ਨਹੀਂ ਕਰਦੇ ਔਰ ਮੀਡੀਆ ਨੂੰ ਇਹ ਗੱਲ ਅੱਗੇ ਰੱਖਣ ਦਾ ਮੌਕਾ ਮਿਲ ਜਾਂਦਾ ਔਰ ਵਿਰੋਧੀ ਜਿਹੜੇ ਇਹਦਾ ਵਿਰੋਧ ਕਰਦੇ ਨੇ ਕਿ ਕਾਂਗਰਸ ਪਾਰਟੀ ਦੇ ਫਲਾਨੇ ਆਗੂ ਨੇ ਆਹ ਕਹਿਤਾ, ਫਲਾਨੇ ਆਗੂ ਨੇ ਆਹ ਕਹਿ ਦਿੱਤਾ। ਉਸ ਤੋਂ ਬਾਅਦ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਬਣਾਇਆ ਸੀ ਅਵਤਾਰ ਹੈਨਰੀ ਉਹਨਾਂ ਨੂੰ ਕਿ ਅਨੁਸ਼ਾਸਨ ਬਣਾ ਕੇ ਰੱਖਣਾ ਹੈ। ਜਿਹੜਾ ਵਿਅਕਤੀ ਕਾਂਗਰਸ ਪਾਰਟੀ ਦਾ ਚਾਹੇ ਐਮਸੀ ਤੋਂ ਲੈ ਕੇ ਕੋਈ ਵੱਡਾ ਸਾਬਕਾ ਮੰਤਰੀ ਰਿਹਾ ਹੋਵੇ, ਜੇ ਕਿਸੇ ਦੇ ਵੱਲੋਂ ਅਨੁਸ਼ਾਸਨ ਭੰਗ ਕੀਤਾ ਜਾਂਦਾ ਤੇ ਉਹਨਾਂ ਤੇ ਕਾਰਵਾਈਆਂ ਹੋਣ।
ਸੋ ਇਹ ਅਵਤਾਰ ਹੈਨਰੀ ਹੁਣਾਂ ਦੇ ਵੱਲੋਂ 6 ਐਮਸੀਆਂ ਦੇ ਉੱਪਰ ਕਾਰਵਾਈ ਕੀਤੀ ਗਈ, ਜਿਨ੍ਹਾਂ ਨੂੰ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ। ਮਾਮਲਾ ਸੀ ਬਠਿੰਡਾ ਦੇ ਵਿੱਚ ਜਿਹੜੀ ਮੇਅਰ ਦੀ ਇਲੈਕਸ਼ਨ ਹੋਈ ਸੀ, ਔਰ ਉਸ ਇਲੈਕਸ਼ਨ ਦੇ ਵਿੱਚ ਦੋਸ਼ ਲੱਗਾ ਕਿ ਕਾਂਗਰਸ ਦੇ ਕੁਝ ਆਗੂਆਂ ਦੇ ਵੱਲੋਂ, ਕਿਉਂਕਿ ਆਮ ਆਦਮੀ ਪਾਰਟੀ ਨੂੰ ਉੱਥੇ ਬਹੁਮਤ ਨਹੀਂ ਮਿਲਿਆ ਸੀ, ਕਾਂਗਰਸ ਪਾਰਟੀ ਨੂੰ ਵੱਧ ਉੱਥੇ ਸਮਰਥਨ ਮਿਲਿਆ, ਪਰ ਉਸ ਦੇ ਬਾਵਜੂਦ ਆਮ ਆਦਮੀ ਪਾਰਟੀ ਉੱਥੇ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਈ ਸੀ। ਔਰ ਉਸ ਤੋਂ ਬਾਅਦ ਇਲਜ਼ਾਮ ਲੱਗਾ ਕਿ ਕਈ ਕਾਂਗਰਸ ਦੇ ਜਿਹੜੇ ਆਗੂ ਸੀ ਉਹਨਾਂ ਦੇ ਵੱਲੋਂ, ਐਮਸੀ ਸੀ, ਉਹਨਾਂ ਦੇ ਵੱਲੋਂ ਵੋਟ ਜਿਹੜੀ ਹੈ ਉਹ ਉੱਥੇ ਪਾਈ ਗਈ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ। ਔਰ ਅਵਤਾਰ ਹੈਨਰੀ ਉਹਨਾਂ ਨੇ ਕਿਹਾ ਕਿ ਅਸੀਂ 19 ਲੋਕਾਂ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਸੀ, ਜਿਹਦੇ ਵਿੱਚੋਂ 13 ਨੇ ਸਾਨੂੰ ਜਵਾਬ ਦੇ ਦਿੱਤਾ, 6 ਦਾ ਜਵਾਬ ਨਹੀਂ ਸੀ ਆਇਆ, ਉਹਨਾਂ 6 ਦੇ ਉੱਤੇ ਅਸੀਂ ਕਾਰਵਾਈ ਕਰ ਦਿੱਤੀ ਹੈ ਔਰ ਇਹਨਾਂ ਨੂੰ 5 ਸਾਲ ਦੇ ਲਈ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਸੋ ਅੱਜ ਦੇ ਦਿਨ ਦੀਆਂ ਇਹ ਅਹਿਮ ਖਬਰਾਂ ਰਹੀਆਂ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਐਸੇ ਹੀ ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।